ਸੰਗਤ ਜੀ, ਮੀਨ ਰਾਸ਼ੀ ਵਿੱਚ ਚੰਦਰਮਾ ਪੰਜਵੇਂ ਘਰ ਵਿੱਚ ਹੋਣ ਕਰਕੇ ਮਨ ਨੂੰ ਥੋੜਾ ਚੰਚਲ ਬਣਾਉਂਦਾ ਹੈ ਜੀ। ਮੀਨ ਰਾਸ਼ੀ ਵਾਲੇ ਜ਼ਿਆਦਾ ਭਾਵੁਕ ਹੁੰਦੇ ਹਨ, ਜਲਦੀ ਕਿਸੇ ਉੱਪਰ ਵੀ ਯਕੀਨ ਕਰ ਲੈਂਦੇ ਹਨ। ਜੇਕਰ ਕੋਈ ਵੀ ਇਹਨਾਂ ਨਾਲ ਹੱਸ ਕੇ ਗੱਲ ਕਰ ਲੈਂਦਾ ਹੈ ਤਾਂ ਇਹ ਉਸ ਦੇ ਹੀ ਹੋ ਕੇ ਰਹਿ ਜਾਂਦੇ ਹਨ ਜੀ। ਇਸ ਕਰਕੇ ਅੰਤ ਵਿੱਚ ਇਹਨਾਂ ਨੂੰ ਹਮੇਸ਼ਾ ਹੀ ਨਿਰਾਸ਼ਾ ਮਿਲਦੀ ਹੈ ਜੀ। ਮੀਨ ਰਾਸ਼ੀ ਵਾਲੇ ਬਹੁਤ ਜਲਦੀ ਗੁੱਸੇ ਵੀ ਹੋ ਜਾਂਦੇ ਹਨ ਅਤੇ ਬਹੁਤ ਜਲਦੀ ਗੁੱਸਾ ਇਹਨਾਂ ਦਾ ਲਹਿ ਵੀ ਜਾਂਦਾ ਹੈ ਜੀ। ਜਿਨ੍ਹਾਂ ਸੰਗਤਾਂ ਦੀ ਮੀਨ ਰਾਸ਼ੀ ਹੁੰਦੀ ਹੈ, ਉਹ ਕੁਦਰਤ ਨਾਲ ਬਹੁਤ ਪਿਆਰ ਕਰਦੇ ਹਨ। ਇਸੇ ਨਾਲ ਸੰਗਤ ਜੀ, ਕੁਝ ਮਹੱਤਵਪੂਰਨ ਗੱਲਾਂ ਹਨ ਜੋ ਕਿ ਮੀਨ ਰਾਸ਼ੀ ਬਾਰੇ ਇਸ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਜੀ। ਸਭ ਤੋਂ ਪਹਿਲਾਂ PunjabiGuruUpay ਚੈਨਲ ਤੇ ਆਈਆਂ ਸਭ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੰਗਤ ਜੀ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਕੁੰਭ ਰਾਸ਼ੀ ਲਈ ਪੂਰੇ ਜੂਨ ਮਹੀਨੇ ਦੀ ਜੋ ਪ੍ਰੈਡਿਕਸ਼ਨ ਹੈ ਉਹ ਪਹਿਲਾਂ ਹੀ ਇਸ ਚੈਨਲ ਤੇ ਕਰ ਦਿੱਤੀ ਗਈ ਹੈ ਜੀ। ਜੇਕਰ ਕੋਈ ਸੰਗਤ ਹੈ ਜਿਨ੍ਹਾਂ ਦੇ ਘਰ ਵਿੱਚ ਕੋਈ ਕੁੰਭ ਰਾਸ਼ੀ ਵਾਲਾ ਹੈ ਜਾਂ ਜਿਨ੍ਹਾਂ ਦਾ ਕੋਈ ਦੋਸਤ ਕੁੰਭ ਰਾਸ਼ੀ ਵਾਲਾ ਹੈ, ਤਾਂ ਉਹਨਾਂ ਦਾ ਜੂਨ ਮਹੀਨਾ ਕਿਵੇਂ ਦਾ ਰਹੇਗਾ, ਇਹ ਵੀਡੀਓ ਨਹੀਂ ਦੇਖੀ ਤਾਂ ਇਸ ਵੀਡੀਓ ਤੋਂ ਬਾਅਦ ਤੁਸੀਂ ਉਹ ਵੀਡੀਓ ਉਹਨਾਂ ਨੂੰ ਜ਼ਰੂਰ ਸ਼ੇਅਰ ਕਰ ਦੇਣੀ ਹੈ ਜੀ। ਸੰਗਤ ਜੀ, ਅੱਜ ਇਸ ਵੀਡੀਓ ਵਿੱਚ ਮੀਨ ਰਾਸ਼ੀ ਵਾਲਿਆਂ ਦਾ ਜੂਨ ਮਹੀਨਾ ਕਿਵੇਂ ਦਾ ਰਹੇਗਾ ਚਰਚਾ ਕਰਾਂਗੇ ਜੀ। ਸਭ ਕੁਝ ਬੜੀ ਡੂੰਘਾਈ ਨਾਲ ਦੱਸਿਆ ਜਾਵੇਗਾ। ਤੁਹਾਡੀ ਸਿਹਤ, ਤੁਹਾਡਾ ਵਿਵਹਾਰਿਕ ਜੀਵਨ ਜਾਂ ਪਿਆਰ ਅਤੇ ਤੁਹਾਡਾ ਕਾਰੋਬਾਰ ਕਿਵੇਂ ਦਾ ਰਹੇਗਾ, ਇਹ ਸਭ ਇਸ ਵੀਡੀਓ ਵਿੱਚ ਬੜੀ ਡੂੰਘਾਈ ਨਾਲ ਦੱਸਿਆ ਜਾਵੇਗਾ ਜੀ। ਮੀਨ ਰਾਸ਼ੀ ਵਿੱਚ ਵੀ ਬਹੁਤ ਪਰਿਵਰਤਨ ਆਏਗਾ, ਕਿਉਂਕਿ ਸੰਗਤ ਜੀ 18 ਮਈ ਨੂੰ ਰਾਹੂ ਗ੍ਰਹਿ ਨੇ ਰਾਸ਼ੀ ਪਰਿਵਰਤਨ ਕੀਤਾ ਸੀ। 15 ਮਈ ਨੂੰ ਗੁਰੂ ਗ੍ਰਹਿ ਯਾਨੀ ਕਿ ਬ੍ਰਹਿਸਪਤੀ ਨੇ ਰਾਸ਼ੀ ਪਰਿਵਰਤਨ ਕੀਤਾ ਸੀ ਜੀ ਅਤੇ 29 ਮਾਰਚ ਨੂੰ ਸ਼ਨੀ ਨੇ ਰਾਸ਼ੀ ਪਰਿਵਰਤਨ ਕੀਤਾ ਸੀ। ਸੰਗਤ ਜੀ, ਇਹ ਗੱਲਾਂ ਸਭ ਪਿਛਲੀ ਵੀਡੀਓ ਵਿੱਚ ਹੀ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ, ਪਰ ਮੀਨ ਰਾਸ਼ੀ ਉੱਪਰ ਇਹਨਾਂ ਦਾ ਕੀ ਪ੍ਰਭਾਵ ਪਵੇਗਾ, ਉਹ ਪ੍ਰਭਾਵ ਚੰਗਾ ਹੋਵੇਗਾ ਜਾਂ ਮਾੜਾ ਹੋਵੇਗਾ, ਅੱਜ ਇਸ ਟੌਪਿਕ ਤੇ ਅਸੀਂ ਚਰਚਾ ਕਰਾਂਗੇ ਜੀ। ਸੰਗਤ ਜੀ, ਜੂਨ ਮਹੀਨੇ ਵਿੱਚ 9 ਗ੍ਰਹਿ ਦੀ ਮੀਨ ਰਾਸ਼ੀ ਵਿੱਚ ਕੀ ਸਥਿਤੀ ਹੋਵੇਗੀ, ਕਿਹੜਾ ਗ੍ਰਹਿ ਕਿਹੜੇ ਘਰ ਵਿੱਚ ਬੈਠਾ ਹੈ ਅਤੇ ਇਸ ਗ੍ਰਹਿ ਵਿੱਚ ਅਤੇ ਇਹ ਗ੍ਰਹਿ ਕਿਸ ਤਰ੍ਹਾਂ ਜੂਨ ਮਹੀਨੇ ਵਿੱਚ ਤੁਹਾਡੀ ਕਿਸਮਤ ਚਮਕਾ ਸਕਦੇ ਹਨ, ਇਸ ਬਾਰੇ ਅੱਜ ਅਸੀਂ ਪੂਰੀ ਚੰਗੀ ਤਰ੍ਹਾਂ ਗੱਲ ਕਰਾਂਗੇ ਜੀ। ਵੀਡੀਓ ਦੇ ਅੰਤ ਤੇ ਤੁਹਾਨੂੰ ਇੱਕ ਉਪਾਅ ਵੀ ਦੱਸਿਆ ਜਾਵੇਗਾ ਜੋ ਕਿ ਗ੍ਰਹਿਾਂ ਦੇ ਹਿਸਾਬ ਨਾਲ ਤੁਹਾਡੇ ਲਈ ਸਭ ਤੋਂ ਸਹੀ ਰਹੇਗਾ ਜੀ। ਮੀਨ ਰਾਸ਼ੀ ਦੇ ਪਹਿਲੇ ਘਰ ਵਿੱਚ ਸ਼ਨੀ ਬੈਠਾ ਹੈ, ਦੂਸਰੇ ਘਰ ਵਿੱਚ ਸ਼ੁੱਕਰ ਅਤੇ ਤੀਸਰੇ ਘਰ ਵਿੱਚ ਸੂਰਜ ਦੇ ਨਾਲ ਬੁੱਧ ਗ੍ਰਹਿ ਬਿਰਾਜਮਾਨ ਹੈ ਜੀ। ਇਸੇ ਤਰ੍ਹਾਂ ਹੀ ਸੰਗਤ ਜੀ, ਚੌਥੇ ਘਰ ਵਿੱਚ ਬ੍ਰਹਿਸਪਤੀ ਅਤੇ ਪੰਜਵੇਂ ਘਰ ਵਿੱਚ ਮੰਗਲ ਅਤੇ ਛੇਵੇਂ ਘਰ ਵਿੱਚ ਕੇਤੂ ਬੈਠਾ ਹੈ ਜੀ।
ਇਸ ਨਾਲ ਹੀ ਲਾਸਟ ਘਰ ਵਿੱਚ, ਭਾਵ ਕਿ 12ਵੇਂ ਘਰ ਵਿੱਚ ਰਾਹੂ ਬਿਰਾਜਮਾਨ ਹੈ ਜੀ। ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤੁਹਾਡੀ ਸਿਹਤ ਦੀ। ਸਿਹਤ ਕਿਵੇਂ ਦੀ ਰਹੇਗੀ? ਪੁਰਾਣੀਆਂ ਬਿਮਾਰੀਆਂ ਮੁੜ ਤੋਂ ਤੁਹਾਡੇ ਸਾਹਮਣੇ ਆ ਸਕਦੀਆਂ ਹਨ ਜੀ, ਜਿਵੇਂ ਕਿ ਗਠੀਆ ਜਾਂ ਕੋਈ ਸਰੀਰ ਦਾ ਪੁਰਾਣਾ ਦਰਦ। ਇਸ ਦੇ ਨਾਲ ਹੀ ਤੁਹਾਨੂੰ ਕਸਰਤ ਕਰਨੀ ਬਹੁਤ ਜ਼ਰੂਰੀ ਹੈ। ਸਵੇਰੇ ਉੱਠਣਾ ਬਹੁਤ ਲਾਭਦਾਇਕ ਰਹੇਗਾ ਜੀ, ਕਿਉਂਕਿ ਜੂਨ ਮਹੀਨੇ ਵਿੱਚ ਗਰਮੀ ਕਾਰਨ ਵੀ ਪਾਣੀ ਦੀ ਕਮੀ ਹੋ ਸਕਦੀ ਹੈ ਜੀ। ਇਸ ਦੇ ਨਾਲ ਹੀ ਤੁਸੀਂ ਮਨ ਦੀ ਸ਼ਾਂਤੀ ਦੇ ਲਈ ਧਿਆਨ ਜ਼ਰੂਰ ਲਗਾਉਣਾ ਹੈ ਜੀ, ਕਿਉਂਕਿ ਜੂਨ ਮਹੀਨੇ ਵਿੱਚ ਤੁਹਾਨੂੰ ਪੁਰਾਣੀਆਂ ਕੁਝ ਗੱਲਾਂ ਪਰੇਸ਼ਾਨ ਕਰ ਸਕਦੀਆਂ ਹਨ। ਇਸ ਕਰਕੇ ਧਿਆਨ ਲਗਾਉਣਾ ਬਹੁਤ ਜ਼ਰੂਰੀ ਹੈ ਜੀ। ਇਸ ਲਈ ਇੱਕੋ ਇੱਕ ਉਪਾਅ ਜ਼ਰੂਰੀ ਹੈ ਕਿ ਤੁਸੀਂ ਸਵੇਰੇ ਸਵੇਰੇ ਆਪਣੀ ਸਿਹਤ ਦੇ ਲਈ 4 ਜਾਂ 5 ਵਜੇ ਜ਼ਰੂਰ ਉੱਠਣਾ ਹੈ ਜੀ ਅਤੇ ਨੰਗੇ ਪੈਰੀ ਮਿੱਟੀ ਉੱਪਰ ਜਾਂ ਘਾਹ ਉੱਪਰ ਜ਼ਰੂਰ ਚੱਲਣਾ ਹੈ। ਬ੍ਰਹਿਸਪਤੀ ਤੁਹਾਡੇ ਚੌਥੇ ਘਰ ਵਿੱਚ ਹੈ ਅਤੇ ਇਹ ਹੁਣ ਪੂਰੇ 1 ਸਾਲ ਤੱਕ ਇਸ ਘਰ ਵਿੱਚ ਹੀ ਵਿਰਾਜਮਾਨ ਰਹੇਗਾ ਜੀ। ਇਹ ਇਸ ਗੱਲ ਦਾ ਸੰਕੇਤ ਕਰਦਾ ਹੈ ਕਿ ਥੋੜ੍ਹਾ ਤੁਹਾਨੂੰ ਜ਼ੁਕਾਮ ਰਹਿ ਸਕਦਾ ਹੈ, ਗਲਾ ਦਰਦ ਹੋ ਸਕਦਾ ਹੈ ਅਤੇ ਜੂਨ ਮਹੀਨੇ ਵਿੱਚ ਤੁਹਾਨੂੰ ਥੋੜ੍ਹੀ ਜਿਹੀ ਕਮਜ਼ੋਰੀ ਵੀ ਫੀਲ ਹੋ ਸਕਦੀ ਹੈ। ਹੁਣ ਗੱਲ ਕਰਦੇ ਹਾਂ ਵਿਦਿਆਰਥੀਆਂ ਲਈ ਜਿਨ੍ਹਾਂ ਦੀ ਮੀਨ ਰਾਸ਼ੀ ਹੈ ਜੀ, ਉਹਨਾਂ ਦੀ ਪੜ੍ਹਾਈ ਕਿਵੇਂ ਦੀ ਰਹੇਗੀ। ਪੰਜਵਾਂ ਘਰ ਆਪਣੀ ਐਜੂਕੇਸ਼ਨ ਦਾ ਹੁੰਦਾ ਹੈ ਜੀ, ਜਿਸ ਵਿੱਚ ਚੰਦਰਮਾ ਤੇ ਮੰਗਲ ਬੈਠੇ ਹੋਏ ਹਨ। ਇੱਥੇ ਚੰਦਰਮਾ ਤੁਹਾਡੇ ਮੰਗਲ ਗ੍ਰਹਿ ਦਾ ਗੁਰੂ ਹੈ ਜੀ ਅਤੇ ਬਾਕੀ ਸਾਰੇ ਗ੍ਰਹਿ ਤੁਹਾਡੇ ਠੀਕ ਹੋਣ ਕਰਕੇ ਜੇਕਰ ਤੁਸੀਂ ਜੂਨ ਮਹੀਨੇ ਵਿੱਚ ਕਿਸੇ ਵੀ ਜਗ੍ਹਾ ਤੇ ਜਿੱਥੇ ਤੁਹਾਡਾ ਮਨ ਕਰਦਾ ਹੈ ਜਾਂ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਮੈਨੂੰ ਪੜ੍ਹਾਈ ਕਰਨੀ ਚਾਹੀਦੀ ਹੈ, ਉੱਥੇ ਐਡਮਿਸ਼ਨ ਦੇ ਲਈ ਤੁਹਾਨੂੰ ਜ਼ਰੂਰ ਟਰਾਈ ਕਰਨਾ ਚਾਹੀਦਾ ਹੈ ਜੀ, ਕਿਉਂਕਿ ਜੂਨ ਮਹੀਨੇ ਵਿੱਚ ਬਹੁਤ ਜ਼ਿਆਦਾ ਚਾਂਸ ਹਨ ਕਿ ਚੰਗੀ ਜਗ੍ਹਾ 'ਤੇ ਪੜ੍ਹਾਈ ਦੇ ਤਰੀਕੇ ਨਾਲ ਤੁਹਾਨੂੰ ਐਡਮਿਸ਼ਨ ਲਾਜ਼ਮੀ ਮਿਲੇਗੀ। ਇਸ ਕਰਕੇ ਜਿੱਥੇ ਤੁਹਾਡਾ ਮਨ ਕਰਦਾ ਹੈ ਜਾਂ ਜਿਹੜੀ ਪੜ੍ਹਾਈ ਦੇ ਲਈ ਤੁਸੀਂ ਜਾਣਾ ਚਾਹੁੰਦੇ ਹੋ, ਜੂਨ ਮਹੀਨੇ ਵਿੱਚ ਉਸ ਨੂੰ ਸ਼ੁਰੂ ਕਰਨਾ ਇੱਕ ਚੰਗਾ ਫੈਸਲਾ ਹੋ ਸਕਦਾ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਤੁਹਾਡੀ ਜੌਬ ਜਾਂ ਤੁਹਾਡੇ ਕੈਰੀਅਰ ਦੀ। ਜੂਨ ਮਹੀਨੇ ਵਿੱਚ ਜੇਕਰ ਤੁਸੀਂ ਜੌਬ ਲੈਣਾ ਚਾਹੁੰਦੇ ਹੋ ਤਾਂ ਮਹੀਨੇ ਦੇ ਆਖਿਰ ਤੇ ਤੁਹਾਨੂੰ ਜੌਬ ਜਾਂ ਤੁਹਾਡੇ ਚੰਗੇ ਕੈਰੀਅਰ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ ਜੀ। ਜਿਹੜੇ ਕੰਮ ਰੁਕੇ ਹੋਏ ਹੋਣਗੇ ਉਹ ਇੱਕ ਵਾਰ ਤੁਹਾਨੂੰ ਫਿਰ ਤੋਂ ਮੌਕਾ ਦੇਣਗੇ, ਭਾਵ ਕਿ ਤੁਸੀਂ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਅਜ਼ਮਾ ਸਕਦੇ ਹੋ। ਤੁਹਾਡੀ ਜੌਬ ਜਾਂ ਤੁਹਾਡੇ ਕੈਰੀਅਰ ਵਿੱਚ ਜੋ ਤੁਹਾਡੇ ਤੋਂ ਉੱਪਰ ਅਧਿਕਾਰੀ ਹਨ, ਉਹਨਾਂ ਤੋਂ ਤੁਹਾਨੂੰ ਥੋੜ੍ਹਾ ਬਚ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਜੇਕਰ ਉਹਨਾਂ ਨਾਲ ਤੁਹਾਡੀ ਅਣਬਣ ਹੁੰਦੀ ਹੈ ਤਾਂ ਜੂਨ ਮਹੀਨੇ ਦੇ ਅੰਤ ਤੇ ਉਹ ਤੁਹਾਡੇ ਲਈ ਖਤਰਨਾਕ ਸਾਬਿਤ ਹੋ ਸਕਦੇ ਹਨ, ਭਾਵ ਕਿ ਤੁਹਾਡੇ ਕੈਰੀਅਰ ਦੇ ਲਈ ਉਹ ਘਟਨਾ ਚੰਗੀ ਨਹੀਂ ਰਹੇਗੀ।
ਇਸ ਕਰਕੇ ਆਪਣੇ ਤੋਂ ਉੱਪਰਲੇ ਅਧਿਕਾਰੀਆਂ ਨਾਲ ਥੋੜ੍ਹੀ ਬਣਾ ਕੇ ਰੱਖਿਓ। ਮੀਨ ਰਾਸ਼ੀ ਵਾਲਿਆਂ ਲਈ ਜੂਨ ਮਹੀਨਾ ਪੈਸੇ ਦੇ ਹਿਸਾਬ ਨਾਲ ਕਿਵੇਂ ਦਾ ਰਹੇਗਾ? ਇਹ ਮਹੀਨਾ ਤੁਹਾਡੇ ਲਈ ਜ਼ਿਆਦਾ ਚੰਗਾ ਨਹੀਂ ਸਾਬਤ ਹੋਣ ਵਾਲਾ। ਜੇਕਰ ਖਰਚਿਆਂ ਤੇ ਤੁਸੀਂ ਕੰਟਰੋਲ ਕਰੋਗੇ ਤਾਂ ਚੰਗਾ ਬੀਤੇਗਾ, ਪਰ ਜੂਨ ਮਹੀਨੇ ਵਿੱਚ ਕੋਈ ਜ਼ਿਆਦਾ ਤੁਹਾਡੇ ਕੋਲ ਪੈਸਾ ਨਹੀਂ ਆਉਣ ਵਾਲਾ। ਬਸ ਤੁਹਾਨੂੰ ਖਰਚੇ ਤੋਂ ਬਚਣਾ ਹੈ ਅਤੇ ਜੇਕਰ ਤੁਸੀਂ ਨਵਾਂ ਵਾਹਨ ਖਰੀਦਣਾ ਚਾਹੁੰਦੇ ਹੋ, ਕੋਈ ਗੱਡੀ ਖਰੀਦਣਾ ਚਾਹੁੰਦੇ ਹੋ, ਤਾਂ ਜੂਨ ਮਹੀਨੇ ਵਿੱਚ ਉਸ ਨੂੰ ਖਰੀਦਣਾ ਜ਼ਿਆਦਾ ਮਹਿੰਗਾ ਸਾਬਿਤ ਹੋ ਸਕਦਾ ਹੈ ਜੀ। ਇਸ ਕਰਕੇ ਆਪਣੇ ਖਰਚਿਆਂ 'ਤੇ ਕੰਟਰੋਲ ਕਰਿਓ ਅਤੇ ਕੋਈ ਨਵੀਂ ਵਸਤੂ ਨੂੰ ਖਰੀਦਣ ਤੋਂ ਪਹਿਲਾਂ 10 ਵਾਰ ਜ਼ਰੂਰ ਸੋਚੋ। ਸੰਗਤ ਜੀ, ਇਸ ਦੇ ਲਈ ਇੱਕ ਛੋਟਾ ਜਿਹਾ ਉਪਾਅ ਹੈ ਕਿ ਤੁਸੀਂ ਜੂਨ ਮਹੀਨਾ ਸ਼ੁਰੂ ਹੁੰਦੇ ਹੀ ਹਰ ਐਤਵਾਰ ਨੂੰ 3 ਜਾਂ 4 ਘੰਟੇ ਦੁਪਹਿਰ ਦੇ ਕੋਈ ਵੀ ਇੱਕ ਹਰੇ ਰੰਗ ਦਾ ਕੱਪੜਾ ਆਪਣੇ ਕੋਲ ਜ਼ਰੂਰ ਰੱਖਣਾ ਹੈ। ਉਹ ਚਾਹੇ ਕੋਈ ਰੁਮਾਲ ਹੋਵੇ ਜਾਂ ਚਾਹੇ ਕੋਈ ਕੱਪੜੇ ਦਾ ਟੁਕੜਾ, ਪਰ ਉਹ ਹਰੇ ਰੰਗ ਦਾ ਹੀ ਹੋਣਾ ਚਾਹੀਦਾ ਹੈ ਜੀ। ਇਹ ਹਰਾ ਰੰਗ ਤੁਹਾਨੂੰ ਖਰਚਿਆਂ ਤੋਂ ਦੂਰ ਕਰੇਗਾ ਅਤੇ ਤੁਹਾਡੀ ਸੇਵਿੰਗ ਨੂੰ ਵੀ ਬਚਾ ਕੇ ਰੱਖੇਗਾ ਜੀ। ਸੰਗਤ ਜੀ, ਧਾਰਮਿਕ ਤੌਰ ਤੇ ਦੇਖਿਆ ਜਾਵੇ ਤਾਂ ਜੂਨ ਮਹੀਨਾ ਤੁਹਾਡੇ ਲਈ ਬਹੁਤ ਚੰਗਾ ਰਹਿਣ ਵਾਲਾ ਹੈ। ਜੂਨ ਮਹੀਨਾ ਸ਼ੁਰੂ ਹੁੰਦੇ ਹੀ ਪਰਮਾਤਮਾ ਵੱਲ ਮਨ ਭੱਜਿਆ ਜਾਵੇਗਾ। ਕਿਸੇ ਵੀ gurbani ਦੇ ਮੰਤਰ ਨੂੰ ਜਾਂ ਨਾਮ ਜਪ ਨੂੰ ਦਿਲ ਕਰੇਗਾ। ਡੇਲੀ moolmantar ਜੀ ਦਾ ਜਾਪ ਕਰੋਗੇ ਤਾਂ ਬਹੁਤ ਚੰਗਾ ਫਲ ਜੂਨ ਮਹੀਨੇ ਤੋਂ ਬਾਅਦ ਮਿਲ ਸਕਦਾ ਹੈ ਜੀ। ਚੰਗੇ ਅਵਸਰ ਤੁਹਾਨੂੰ ਮਿਲ ਸਕਦੇ ਹਨ, ਪਰ ਇਸ ਲਈ ਤੁਹਾਨੂੰ ਜਾਪ ਜ਼ਰੂਰ ਕਰਨਾ ਪਵੇਗਾ। ਕਿਸੇ ਵੀ ਪੰਕਤੀ ਦਾ ਤੁਸੀਂ ਰੋਜ਼ ਜਾਪ ਕਰ ਸਕਦੇ ਹੋ ਤਾਂ ਅੱਗੇ ਕੁਝ ਮਹੀਨਿਆਂ ਵਿੱਚ ਉਸ ਦਾ ਚੰਗਾ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲੇਗਾ ਜੀ। gurbani ਦੀ ਇੱਕ ਤੁਕ ਜਿਵੇਂ ਕਿ ਤੇਰਾ ਕੀਆ ਮੀਠਾ ਲਾਗੇ, ਇਸ gurbani ਦੀ ਤੁਕ ਦਾ ਤੁਸੀਂ 21 ਵਾਰ ਦਿਨ ਵਿੱਚ ਜ਼ਰੂਰ ਜਪ ਕਰਨਾ ਹੈ ਜੀ। ਅਗਲੇ ਕੁਝ ਮਹੀਨਿਆਂ ਵਿੱਚ ਉਸ ਦਾ ਚੰਗਾ ਲਾਭ ਪ੍ਰਾਪਤ ਕਰ ਸਕਦੇ ਹੋ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਜੂਨ ਮਹੀਨਾ ਮੀਨ ਰਾਸ਼ੀ ਵਾਲਿਆਂ ਦੇ ਲਈ ਲਵ ਅਤੇ ਵਿਵਹਾਰਿਕ ਤੌਰ ਤੇ ਕਿਵੇਂ ਦਾ ਰਹੇਗਾ। ਜਿਨ੍ਹਾਂ ਦਾ ਰਿਸ਼ਤਾ ਚੱਲ ਰਿਹਾ ਹੈ, ਉਹਨਾਂ ਦਾ ਰਿਸ਼ਤਾ ਥੋੜ੍ਹਾ ਤਣਾਅ ਵਿੱਚ ਰਹੇਗਾ। ਆਪਣੇ ਪਾਰਟਨਰ ਉੱਪਰ ਥੋੜ੍ਹਾ ਗੁੱਸਾ ਆ ਸਕਦਾ ਹੈ, ਪਰ ਅਖੀਰ ਤੇ ਹੱਲ ਨਿਕਲ ਸਕਦੇ ਹਨ ਜੀ। ਜਿਨ੍ਹਾਂ ਦਾ ਹਜੇ ਤੱਕ ਰਿਸ਼ਤਾ ਨਹੀਂ ਹੋਇਆ ਜਾਂ ਸਿਰਫ ਆਪਣੇ ਪਾਰਟਨਰ ਦੇ ਨਾਲ ਰਹਿੰਦੇ ਹਨ, ਤਾਂ ਜੇਕਰ ਤੁਸੀਂ ਆਪਣਾ ਰਿਸ਼ਤਾ ਕਰਨਾ ਚਾਹੁੰਦੇ ਹੋ ਤਾਂ ਥੋੜ੍ਹਾ ਸੋਚ ਸਮਝ ਕੇ ਕਰਿਓ, ਕਿਉਂਕਿ ਜੂਨ ਮਹੀਨੇ ਵਿੱਚ ਕੁਝ ਚਾਂਸ ਹਨ ਕਿ ਤੁਹਾਨੂੰ ਧੋਖਾ ਮਿਲ ਸਕਦਾ ਹੈ। ਇਸ ਕਰਕੇ ਜੇਕਰ ਕੋਈ ਰਿਸ਼ਤਾ ਕਰਨਾ ਚਾਹੁੰਦੇ ਹੋ ਤਾਂ ਪਹਿਲਾਂ ਚੰਗੀ ਤਰ੍ਹਾਂ ਪਰਖ ਕਰਨੀ ਬਹੁਤ ਜ਼ਰੂਰੀ ਹੈ ਜੀ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਕੁਝ ਉਪਾਅ ਦੀ, ਜੋ ਕਿ ਜੂਨ ਮਹੀਨੇ ਵਿੱਚ ਤੁਸੀਂ ਕਰ ਸਕਦੇ ਹੋ ਜੀ, ਜਿਨ੍ਹਾਂ ਨੂੰ ਕਰਕੇ ਤੁਸੀਂ ਆਪਣੇ ਜੂਨ ਮਹੀਨੇ ਨੂੰ ਚੰਗਾ ਹੰਢਾ ਸਕਦੇ ਹੋ। ਆਪਣੇ ਸਿਰ ਉੱਪਰ ਦੀ 5 ਵਾਰ ਮਿੱਠੀ ਰੋਟੀ ਵਾਰ ਕੇ, ਭਾਵ ਕਿ ਗੁੜ ਦੀ ਰੋਟੀ ਵਾਰ ਕੇ ਤੁਸੀਂ ਕੀੜਿਆਂ ਦੇ ਭੌਣ ਉੱਪਰ ਪਾ ਦੇਣੀ ਹੈ ਜੀ।
ਜਿਸ ਨਾਲ ਸ਼ਨੀ ਗ੍ਰਹਿ ਦਾ ਪ੍ਰਕੋਪ ਤੁਹਾਡੇ ਉੱਪਰੋਂ ਘਟ ਜਾਵੇਗਾ ਅਤੇ ਜ਼ਿਆਦਾ ਖਰਚਾ ਹੋਣ ਤੋਂ ਤੁਸੀਂ ਬਚ ਜਾਓਗੇ। ਇਸ ਦੇ ਨਾਲ ਹੀ ਆਪਣੀ ਰਸੋਈ ਵਿੱਚ ਤੁਸੀਂ ਨਮਕ ਦੀ ਕਮੀ ਨਹੀਂ ਹੋਣ ਦੇਣੀ ਜੀ। ਭਾਵ ਕਿ ਕਈ ਵਾਰ ਕੀ ਹੁੰਦਾ ਹੈ ਕਿ 2-3 ਦਿਨਾਂ ਦੇ ਲਈ ਸਾਡਾ ਨਮਕ ਖਤਮ ਹੋ ਜਾਂਦਾ ਹੈ। ਇਸ ਤਰ੍ਹਾਂ ਦੀ ਸਥਿਤੀ ਤੁਸੀਂ ਕਦੇ ਨਹੀਂ ਲਿਆਉਣੀ ਜੀ। ਇਹ ਜੂਨ ਮਹੀਨਾ ਤੁਹਾਡੀ ਰਸੋਈ ਵਿੱਚੋਂ ਨਮਕ ਖਤਮ ਨਹੀਂ ਹੋਣਾ ਚਾਹੀਦਾ। ਹੋ ਸਕੇ ਤਾਂ ਰੋਜ਼ ਉਸ ਪਰਮਾਤਮਾ ਅੱਗੇ ਤੁਸੀਂ ਧੂਫ ਬੱਤੀ ਜ਼ਰੂਰ ਕਰਿਓ। ਜੂਨ ਮਹੀਨੇ ਵਿੱਚ ਕੀਤੀ ਗਈ ਧੂਫ ਬੱਤੀ ਤੁਹਾਨੂੰ ਜ਼ਿਆਦਾ ਆਨੰਦ ਦੇਵੇਗੀ ਅਤੇ ਲਾਭ ਦੇਵੇਗੀ, ਕਿਉਂਕਿ ਇਸ ਮਹੀਨੇ ਵਿੱਚ ਜ਼ਿਆਦਾ ਚਾਂਸ ਹਨ ਕਿ ਤੁਸੀਂ ਆਤਮਿਕ ਤੌਰ ਤੇ gurbani ਵੱਲ ਝੁਕਾਅ ਕਰੋਗੇ ਅਤੇ ਉਸ ਪਰਮਾਤਮਾ ਦੀਆਂ ਨਜ਼ਰਾਂ ਵਿੱਚ ਜ਼ਰੂਰ ਆਓਗੇ। ਸੰਗਤ ਜੀ, ਇਹ ਕੁਝ ਉਪਾਅ ਅਤੇ ਕੁਝ ਤਰੀਕੇ ਸਨ ਜਿਨ੍ਹਾਂ ਨਾਲ ਤੁਸੀਂ ਆਪਣੇ ਜੂਨ ਮਹੀਨੇ ਨੂੰ ਚੰਗਾ ਕਰ ਸਕਦੇ ਹੋ। ਇਸ ਦੇ ਨਾਲ ਹੀ ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਹੋ ਜਿਹੀਆਂ ਜੀਵਨ ਸੁਧਾਰ ਵਾਲੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਦੇ ਨਾਲ ਜ਼ਰੂਰ ਜੁੜੇ ਰਹੋ ਜੀ। ਸਾਰੀਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ।